सभी लोग हम लोग भागे एकदम, माल अपनी कोली छोड़ के भागे आए। वो कोली वो जूस वालों की रेड़ी टूट रही थी, तभी हम लोग भागे देखते। नहीं, पहले रेड़ी गिरी।
पहले रेड़ी गिरी।
पहले रेड़ी गिरी है, फिर ये गिरा, उसके बाद में हमारी कोली गिरी है। हम अकेले थे दोनों लोग।
दो लोग थे, और कौन था?
एक लड़की है हमारी।
क्या हुआ था?
दोनों की रेड़ी टूटी थी, फिर रेड़ी टूटी, फिर हम फिर अब मैं दुकान टूटी।
रेडी के पास खड़े थे जी, कस्टमर को सामान बना के दे रहे थे, तो एकदम अचानक ये आराम आराम से गाड़ी आई और ये चढ़ गई। आवाज लगाते रह गए, लेकिन गाड़ी गाड़ी चढ़ती रही और तोड़ देता नुकसान हो गया डेढ़ डेढ़ दो लाख रुपए नुकसान है, सारा खत्म है, पूरी रेडी खत्म हो गई।
अभी क्या मांग करते हो आप?
मांग है जी, हमारी रेडी जैसी थी हमें ऐसी रेडी चाहिए अपनी, जैसी हमारी रेडी थी ऐसी रेडी चाहिए हमें अपनी।
ਜਿੱਥੋਂ ਤੱਕ ਪਤਾ ਲੱਗਾ ਵਾ ਇੱਥੋਂ ਮਾਰਕੀਟ ਚੋਂ ਵੀ ਇਹ ਟਰੱਕ ਵਾਲਾ ਜਿਹੜਾ ਆਪਣਾ ਕੋਈ ਮੋਬਾਈਲ ਰੀਚਾਰਜ ਕਰਾਉਣ ਚੱਲ ਗਿਆ, ਇਹ ਆਪਣਾ ਜਿਹੜਾ ਟਰੱਕ ਹੈ ਇਸ ਤਰ੍ਹਾਂ ਹੀ ਸਟਾਰਟ ਹੀ ਖੱੜ ਦਿੱਤਾ। ਉਹ ਫਿਰ ਸਟਾਰਟ ਟਰੱਕ ਜਿਹੜਾ ਇੱਥੋਂ ਢਲਾਨ ਆ ਸੜਕ ਦੀ, ਸੜਕ ਦੀ ਢਲਾਨ ਤੋਂ ਆਪਣੇ ਆਪ ਹੀ ਰਿੜ ਗਿਆ, ਟਰ- ਟਰੱਕ ਤੇ ਜਾ ਵੱਜਾ ਇਹਨਾਂ ਦੇ ਵਿੱਚ। ਸ਼ੁਕਰ ਹੈ ਇਹਨਾਂ ਦੇ ਜਾਨ ਜਾਨ ਜੂਨ ਬਚ ਗਈ ਆ।
ਨਹੀਂ, ਇਹ ਭਰਪਾਈ ਤਾਂ ਕਰਾਣੇ ਪੈਣੀ ਹੈ, ਵਿਚਾਰੇ ਗਰੀਬ ਲੋਕ ਨੇ, ਇੱਥੇ ਪ੍ਰਵਾਸੀ ਰਹਿੰਦੇ ਨੇ। ਇਹ ਜੋ ਮੂੰਗਫਲੀ ਵਗੈਰਾ ਦੀ ਇੱਥੇ ਦਾਣਿਆਂ ਦੀ ਰੇਹੜੀਆਂ ਨੇ, ਇਹ ਪ੍ਰਵਾਸੀ ਆ ਵਿਚਾਰੇ। ਮੈਂ ਦੇਖਦਾ ਕੁੜੀ ਆ ਵਿਚਾਰੀ ਇੱਥੇ ਆ ਤੇ ਆਹ ਵਿਚਾਰਾ ਇੱਥੇ, ਇਹ ਵੀ ਪ੍ਰਵਾਸੀ ਨੇ।
ਪ੍ਰਵਾਸੀ ਨੇ।
ਇਹ ਸੋਚਣਾ ਪਏਗਾ ਨਾ ਇਹਨਾਂ ਨੂੰ।
ਬਿਲਕੁਲ ਬਿਲਕੁਲ।
ਇਹਨਾਂ ਦਾ ਕੋਈ ਤਾਂ ਪ- ਹੋਣਾ ਚਾਹੀਦਾ। ਵਿਚਾਰੇ ਇੱਥੇ ਰੋਜ਼ਗਾਰ ਚਲਾ ਰਹੇ ਦੂਸਰੀ ਸਟੇਟ 'ਚੋਂ ਆ ਕੇ ਪੰਜਾਬ 'ਚ ਰਹਿ ਕੇ, ਫਿਰ ਵੀ ਜਿੱਦਾਂ ਮਰਜ਼ੀ ਹੈ, ਪਰ ਇਹਨਾਂ ਦੀ ਭਰਪਾਈ ਹੋਣੀ ਚਾਹੀਦੀ ਹੈ।
ਹਾਂਜੀ, ਹਾਂਜੀ।
ਇਹਨਾਂ ਦੇ ਮਾਲਕ ਤੋਂ ਪੈਸਾ ਲਓ ਜਾਂ ਇਹਨਾਂ ਕੋਲੋਂ ਲਓ, ਕਿਸੇ ਨਾ ਕਿਸੇ ਕੋਲੋਂ ਲਓ।
ਚਲੋ ਇਹ ਵੀ ਵਿਚਾਰਾ ਗਰੀਬ ਹੋਏਗਾ, ਥੋੜਾ ਬਹੁਤਾ ਇਦਾਂ ਵੀ ਹੈ, ਰਲ ਮਿਲ ਕੇ ਕਰਨਾ ਚਾਹੀਦਾ ਇਸ।
ਟਿੱਪਰ ਮਾਲਕਾਂ ਦੀ ਬਣਦੀ ਆ, ਡਰਾਈਵਰ ਦੀ ਗਲਤੀ ਹੈਗੀ ਆ।
ਹਾਂਜੀ।
ਉਹਦੇ ਕਰਕੇ ਨੁਕਸਾਨ ਹੋਇਆ ਸਾਰਾ। ਇਹਨਾਂ ਇਹ ਵੀ ਬਚਾਅ ਹੋ ਗਿਆ, ਜਾਨੀ ਨੁਕਸਾਨ ਨਹੀਂ ਹੋਇਆ ਕੋਈ ਵੀ। ਉੱਦਾਂ ਇਹਨਾਂ ਜਿਹੜਾ ਗਰੀਬ ਲੋਕਾਂ ਦਾ ਜਿਹੜਾ ਨੁਕਸਾਨ ਹੋਇਆ, ਇਹ ਜਾਂ ਮਾਲਕ ਭਰਨ ਜਾਂ ਡਰਾਈਵਰ ਭਰੇ, ਤੇ ਜਿਹੜੀ ਅੱਗੇ ਤੋਂ ਇਹ ਦੁਬਾਰਾ ਇਹੋ ਜਿਹੀ ਗਲਤੀ ਨਾ ਕਰ ਸਕੇ ਕੋਈ ਵੀ ਇਹੋ ਜਿਹੀ। ਬਾਕੀ ਇੱਕ ਹੋਰ ਚੀਜ਼ ਹੈ ਕਿ ਜਿਹੜੀ ਪ੍ਰਸ਼ਾਸਨ ਦੀ ਵੀ ਇਹਦੇ ਵਿੱਚ ਗਲਤੀ ਬਹੁਤ ਵੱਡੀ ਹੈ, ਕਿਉਂਕਿ ਬੜੀ ਵਾਰੀ ਅੱਗੇ ਵੀ ਇੱਥੇ ਸਾਡਾ ਜਿਹੜਾ ਪੁਲ ਤਿਬੜੀ ਤੋਂ ਲੈ ਕੇ ਚਾਵੇ ਤੱਕ ਜਿਹੜਾ ਕਾਫੀ ਏਰੀਆ ਵਾ, ਦੋਵਾਂ ਸਾਈਡਾਂ ਤੇ ਦੁਕਾਨਾਂ ਹੋਣ ਕਰਕੇ ਲੋ- ਲੋਕ ਇੱਕ ਜਿਹੜੇ ਰੇਹੜੀ ਵਾਲੇ ਸੜਕ ਦੇ ਉੱਤੇ ਰੇਹੜੀ ਲਾਉਂਦੇ ਆ।
ਉਹ ਵੀ ਉਹਨਾਂ ਨੂੰ ਐਪਲੀਕੇਸ਼ਨ ਦਿੱਤੀ ਹੋਈ।
ਪਹਿਲਾਂ ਵੀ ਲੋਕ ਦੁਕਾਨਦਾਰਾਂ ਨੇ ਜਿਹੜੀ ਪ੍ਰਸ਼ਾਸਨ ਕੋਲ ਮੰਗ ਕੀਤੀ ਸੀ ਵੀ ਥੋੜਾ ਜਿਹਾ ਇੱਥੇ ਧਿਆਨ ਰੱਖਿਆ ਜਾਵੇ ਇਹਦਾ ਇਹ ਚੀਜ਼ ਦਾ, ਲੇਕਿਨ ਪ੍ਰਸ਼ਾਸਨ ਨੇ ਕੋਈ ਵੀ ਨਹੀਂ ਇਹ ਧਿਆਨ ਦਿੱਤਾ। ਪਹਿਲਾਂ ਇਸ ਤੋਂ ਦੋ ਤਿੰਨ ਸਾਲ ਪਹਿਲਾਂ ਚਾਵੇ ਵਿੱਚ ਵੀ ਇੱਦਾਂ ਟਿੱਪਰ ਇੱਕ ਨੇ ਬੜੀਆਂ ਦੁਕਾਨਾਂ ਵੀ ਤੋੜੀਆਂ ਔਰ ਬੜੀਆਂ ਮੌਤਾਂ ਵੀ ਹੋਈਆਂ ਸੀ ਉਦੋਂ।